ਕੋਈ ਵੀ ਸਮਾਜਿਕ ਰਿਸ਼ਤਾ ਧਾਰਮਿਕ ਨਹੀਂ ਹੈ। ਸਮਾਜਿਕ ਤੌਰ ਤੇ ਤੂੰ ਠੀਕ ਹੈ, ਸਾਡੇ ਘਰ ਆਣਾ ਤਾਂ ਅਸੀਂ ਤੇਰੇ ਘਰ ਚਲੇ ਜਾਵਾਂਗੇ। ਸਮਾਜਿਕ ਤੌਰ ਤੇ ਸਮਾਜਿਕ ਅਸੀਂ ਦਫੇੜ ਨਹੀਂ ਪਾਉਂਦੇ, ਪਰ ਧਾਰਮਿਕ ਤੌਰ ਤੇ ਨਾ ਤੇਰੇ ਘਰੇ ਕੋਈ ਪਾਠ ਹੋਊਗਾ, ਨਾ ਅਸੀਂ ਤੈਨੂੰ ਧਰਮ ਦੇ ਕਿਸੇ ਦਖਲਅੰਦਾਜ਼ੀ ਕਰਾਂਗੇ, ਨਾ ਅਸੀਂ ਤੈਨੂੰ ਕੋਈ ਲੜਕੀ ਦੇਵਾਂਗੇ, ਨਾ ਤੇਰੇ ਘਰ ਰੋਟੀ ਤੇ ਜਾਵਾਂਗੇ, ਨਾ ਤੈਨੂੰ ਆਪਣੇ ਘਰ ਰੋਟੀ ਤੇ ਸੱਦਾਂਗੇ। ਆਹ ਇੱਕ ਸਜ਼ਾ ਹੁੰਦੀ ਆ ਸਮਾਜ ਦੀ। ਜੇ ਸਜ਼ਾ ਸਮਾਜ ਕੌਮ ਚੁੱਕ ਲੈਂਦੀ ਤੇ ਕਦੇ ਵੀ ਸ਼ਾਇਦ ਇਹ ਕੌਮ ਦੀ ਇਹ ਹਾਲਤ ਨਾ ਹੁੰਦੀ। ਮੈਨੂੰ ਕਈ ਵਾਰ ਕਹਿਣਾ ਪਿਆ ਵੀ ਜਿਹੜੇ ਮੇਰੇ ਜ਼ਿਮੀਂਦਾਰ ਭਰਾਵਾਂ ਨੇ ਅੱਜ ਕੱਲ੍ਹ ਮੋਰਚੇ ਲਾਏ ਨੇ, ਇਹ ਮੋਰਚੇ ਇਹਨਾਂ ਨੂੰ ਅੱਜ ਤੋਂ ਪੰਜਾਹ ਸਾਲ ਪਹਿਲਾਂ ਉੱਠਣਾ ਚਾਹੀਦਾ ਸੀ ਮੋਰਚਿਆਂ ਨੂੰ। ਜਿਹੜੇ ਪਿੰਡ ਦੇ ਬੰਦੇ ਨਾ ਸਿੱਖਾਂ ਦੇ ਘਰ ਜੰਮ ਕੇ, ਜੇ ਤੁਹਾਡੇ ਇਲਾਕੇ 'ਚ ਕਿਸੇ ਬੰਦੇ ਨਾਲ ਦੇਹਧਾਰੀ ਡੰਪਰਾ ਤੋੜ ਲੱਗਿਆ, ਤੁਸੀਂ ਸਾਰੇ ਉੱਥੇ ਮੋਰਚਾ ਲਾਉਂਦੇ ਵੀ ਤੂੰ ਕੌਣ ਹੁੰਨਾ ਸਿੱਖਾਂ ਦਾ ਗੁਰੂ ਬਣਨ ਵਾਲਾ? ਸਿੱਖਾਂ ਦਾ ਗੁਰੂ ਤਾਂ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ, ਤੂੰ ਕੌਣ ਹੈ? ਉੱਠ ਇੱਥੋਂ। ਤੁਸੀਂ ਕੀਤਾ ਨਹੀਂ, ਤਿੰਨਾਂ ਦਿਨਾਂ ਉਹਦੇ ਡੇਰਾ ਘੇਰਾ ਕੇ ਰੱਖਦੇ, ਉਹ ਸ਼ੁਰੂ ਹੁੰਦਾ ਸੀ ਡੇਰਾ, ਉਦੋਂ ਤੁਸੀਂ ਰੋਕਿਆ ਨਹੀਂ। ਉਹ ਉਹਦਾ ਉਹਨਾਂ ਪੰਦਰਾਂ ਕਿੱਲੇ ਜ਼ਮੀਨ ਖਰੀਦ ਗਿਆ, ਤੁਹਾਡੇ ਪੈਸੇ ਲੱਗ ਗਏ ਸਾਰੇ ਸਾਰੇ ਦੇ। ਇਸ ਕਰਕੇ ਅੱਜ ਤੁਹਾਨੂੰ ਇਹ ਗੱਲਾਂ ਸਮਝਣ ਦੀ ਲੋੜ ਹੈ। ਇੱਥੇ ਜੇ ਸਿੱਖ ਸਾਰੇ ਆਪਾਂ ਖੰਡੇ ਦੀ ਪੌਲ ਛਕੀ ਹੁੰਦੀ, ਅਸੀਂ ਉਹ ਸਲਾਮ ਅਲੈਕਮ ਕਹਿੰਦੇ, ਅਸੀਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਸਵੇਰੇ ਪੰਜ ਬਾਣੀਆਂ ਪੜ੍ਹਦੇ, ਉਹ ਸਾਰੇ ਦਿਨ ਚ ਪੰਜ ਨਮਾਜ਼ਾਂ ਕਰਦੇ, ਅਸੀਂ ਅੰਮ੍ਰਿਤ ਵੇਲੇ ਪੰਜ ਬਾਣੀਆਂ ਪੜ੍ਹਦੇ। ਅਸੀਂ ਵੀ ਗੁਰਦੁਆਰੇ ਦੌੜ ਕੇ ਜਾਂਦੇ, ਉੱਥੇ ਇੱਕ ਵਧੀਆ ਗ੍ਰੰਥੀ ਸਿੰਘ ਹੁੰਦਾ। ਔਰ ਦੁਨੀਆ ਦੇ ਸਾਰੇ ਧਰਮ ਚੰਗੇ ਨੇ। ਸਿੱਖਾਂ ਦੀ ਵਿਸ਼ੇਸ਼ਤਾ ਮੈਂ ਬੇਨਤੀਆਂ ਵੀ ਕਰਦਾ, ਜਿਹੜੇ ਬੰਦੇ ਗੁੰਮਰਾਹ ਹੋ ਕੇ ਇੱਧਰ ਉੱਧਰ ਟੁੱਟੇ ਨੇ, ਇੱਕ ਖਾਸ ਧਿਆਨ ਦਿਓ। ਇੱਕ ਸਿੱਖਾਂ ਦੀ ਜਨਾਨੀ ਹੈ ਜਿਹਨੂੰ ਭਾਰਤ ਵਿੱਚ ਪਹਿਲੀ ਵਾਰ ਬਰਾਬਰਤਾ ਦਿੱਤੀ ਗਈ ਹੈ, ਔਰ ਉਹਨੂੰ ਇੱਕ ਕਿਰਪਾਨ ਪਾਉਣ ਦਾ ਹੱਕ ਦਿੱਤਾ ਗਿਆ। ਨੌ ਇੰਚੀ ਦੀ ਕਿਰਪਾਨ ਹਰ ਸਿੱਖਾਂ ਦੀ ਜਨਾਨੀ ਕੋਲ ਹੋਊਗੀ ਤੇ ਨੌ ਇੰਚੀ ਦੀ ਕਿਰਪਾਨ ਹਰ ਸਿੱਖ ਕੋਲ ਹੋਊਗੀ। ਇਹ ਪਹਿਲੀ ਦੁਨੀਆ ਦੀ ਕੌਮ ਹੈ ਜਿੱਥੇ ਇੱਕ ਸ਼ਸਤਰ ਰੱਖਣ ਦਾ ਸੰਵਿਧਾਨਿਕ ਹਜੇ ਤੱਕ ਪੰਜਾਬ ਸਾਨੂੰ ਭਾਰਤ ਵਿੱਚ ਹੱਕ ਹੈ ਕਿ ਸਿੱਖ ਕੋਲ ਇੱਕ ਕਿਰਪਾਨ ਹੋਣੀ ਸੰਵਿਧਾਨ ਅਨੁਸਾਰ। ਅਸੀਂ ਇਹ ਕਿਰਪਾਨ ਪਾ ਕੇ ਨੌ ਇੰਚੀ ਦੀ ਕਿਤੇ ਵੀ ਡੋਮੈਸਟਿਕ ਫਲਾਈਟ ਤੇ ਜਾਂ ਅਸੀਂ ਕਿਸੇ ਅਸੈਂਬਲੀ ਵਿੱਚ ਕਿਤੇ ਵੀ ਜਾਣਾ ਚਾਹੀਏ, ਅਸੀਂ ਜਾ ਸਕਦੇ ਹਾਂ, ਸਾਨੂੰ ਕਾਨੂੰਨ ਰੋਕ ਨਹੀਂ ਸਕਦਾ ਹਜੇ ਤੱਕ। ਹੁਣ ਜੇ ਕਾਨੂੰਨ ਰੋਕ ਨਹੀਂ ਸਕਦਾ, ਸਾਡਾ ਕਾਨੂੰਨ ਇਸ ਗੱਲ ਦੇ ਹੱਕ ਵਿੱਚ ਹੈ ਵੀ ਸਿੱਖ ਕੋਲ ਕਿਰਪਾਨ ਚਾਹੀਦੀ ਹੈ, ਤੇ ਜੇ ਅਸੀਂ ਕਿਰਪਾਨਾਂ ਨਾ ਰੱਖਾਂਗੇ ਤੇ ਕੋਈ ਜ਼ਿਆਦਾ ਬਹਾਦਰੀ ਨਹੀਂ ਕਰਾਂਗੇ, ਗੁਰੂ ਤੋਂ ਬੇਮੁਖ ਹੋ ਕੇ ਰਵਾਂਗੇ। ਇਹ ਹੌਲੀ ਹੌਲੀ ਸਾਡਾ ਹੱਕ ਛੀਨਿਆ ਜਾ ਸਕਦਾ। ਦੂਸਰਾ, ਇੱਕ ਸਿੱਖ ਕੌਮ ਕੋਲ, ਇਹ ਭਾਰਤ ਵਿੱਚ ਵਸਦੀ ਕੌਮ ਕੋਲ ਇੱਕ ਬਹੁਤ ਵੱਡੀ ਵਿਸ਼ੇਸ਼ ਗੱਲ ਹੈ, ਉਹ ਹੈ ਵੀ ਸਿੱਖਾਂ ਦੇ ਕੇਸਾਂ ਦਾ ਇੱਜ਼ਤ ਹਜੇ ਤੱਕ ਭਾਰਤ ਦਾ ਸੰਵਿਧਾਨ ਕਰਦਾ। ਭਾਵ ਜਿਹੜਾ ਵੀ ਸਿੱਖ ਦੀ ਦਸਤਾਰ ਨੂੰ ਬੇਅਦਬੀ ਕਰੇ, ਇਹਦੀ ਦਾੜੇ ਦੀ ਬੇਅਦਬੀ ਕਰੇ, ਇਹਦੇ ਕੇਸਾਂ ਦੀ ਕਰੇ, ਸਿੱਖਣੀ ਦੇ ਕੇਸਾਂ ਦੀ ਬੇਅਦਬੀ ਕਰੇ, ਉਹ ਨੂੰ ਸੰਵਿਧਾਨ ਦੋ ਸਾਲ ਦੀ ਸਜ਼ਾ ਦਿੰਦਾ ਭਾਰਤ ਦਾ, ਵੀ ਉਹ ਬੰਦੇ ਨੂੰ ਦੋ ਸਾਲ ਦੀ ਸਜ਼ਾ ਦਿਓ। ਪਰ ਇਹੋ ਕੇਸ ਕੋਈ ਮੇਰਾ ਹਿੰਦੂ ਭਰਾ ਰੱਖੇ, ਮੁਸਲਮਾਨ ਰੱਖੇ, ਰਾਮਦੇਵ ਜੀ ਨੇ ਰੱਖੇ ਨੇ, ਆਸਾਰਾਮ ਨੇ ਰੱਖੇ ਹੈ, ਉਹ ਰੱਖਣ, ਉਹਨਾਂ ਦੇ ਕੇਸਾਂ ਦੀ ਕੋਈ ਬੇਅਦਬੀ ਕਰੇ ਤਾਂ ਉਹਨੂੰ ਕੋਈ ਵੀ ਸਜ਼ਾ ਨਹੀਂ ਹਿੰਦੁਸਤਾਨ 'ਚ।
ਮਤਲਬ ਤੁਹਾਡੇ ਕੇਸਾਂ ਦੀ ਵੀ ਇਸ ਹਜੇ ਤੱਕ ਸੰਵਿਧਾਨ ਚ ਇੰਨੀ ਇੱਜ਼ਤ ਸੀ, ਜਿਹੜੇ ਅੱਜ ਦੇ ਨੌਜਵਾਨ ਜਾ ਕੇ ਸੱਤਰ ਸੱਤਰ ਰੁਪਈਏ, ਇੱਕ ਪਾਸੇ ਸਾਡਾ ਕੋਈ ਕੇਸ ਦੀ ਬੇਅਦਬੀ ਕਰੇ ਉਹਨੂੰ ਦੋ ਸਾਲ ਦੀ ਸੰਵਿਧਾਨ ਸਜ਼ਾ ਦੇ ਰਿਹਾ, ਦੂਜੇ ਪਾਸੇ ਅਸੀਂ ਸੱਤਰ ਰੁਪਈਏ ਦੇ ਕੇ ਕਿਸੇ ਕੋਲ ਆਪਣੀ ਚੰਡ ਲੁਹਾ ਕੇ ਗੁਰੂ ਤੋਂ ਬੇਮੁਖ ਹੋ ਕੇ ਇੱਥੇ ਆਕੜ ਕੇ ਪਿੰਡਾਂ 'ਚ ਫਿਰੀਏ, ਫਿਰ ਸਾਨੂੰ ਉਹ ਕੁੜੀ ਵੀ ਦੇ ਦੇਣ ਸਿੱਖ, ਫਿਰ ਅਸੀਂ ਉਹਨਾਂ ਦੇ ਘਰੇ ਪਾਠ ਵੀ ਪੜ੍ਹ ਆਈਏ ਤੇ ਅਸੀਂ ਉਹਨੂੰ ਆਪਣੇ ਘਰ ਵੀ ਸੱਦ ਲਈਏ। ਇਸ ਕਰਕੇ ਜਦੋਂ ਤੱਕ ਇਹ ਕੌਮ ਨਾਲ ਇਹ ਪਾਬੰਦੀ ਨਹੀਂ ਲਾਈ, ਉਦੋਂ ਤੱਕ ਇਹ ਕੌਮ ਇਕੱਠੀ ਨਹੀਂ ਹੋ ਸਕਦੀ। ਇਸ ਕਰਕੇ ਪਿਆਰਿਓ, ਅਸੀਂ ਵਾਰ-ਵਾਰ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ, ਤੁਹਾਡੇ ਕੋਲ ਬਹੁਤ ਵਿਸ਼ੇਸ਼ ਕੁਝ ਪਿਆ। ਇਹ ਪਹਿਲਾ ਦੁਨੀਆ ਦਾ ਗ੍ਰੰਥ ਹੈ ਜਿਹੜਾ ਗੁਰੂ ਬਣਿਆ, ਅੱਜ ਤੱਕ ਕੋਈ ਗ੍ਰੰਥ ਗੁਰੂ ਨਹੀਂ ਗਾ ਬਣਿਆ। ਇਹ ਪਹਿਲੀ ਗੁਰੂ ਦੀ ਕਿਰਪਾ ਹੋਈ ਹੈ ਵੀ ਜਿੱਥੇ ਗੁਰਦੁਆਰੇ ਦੇ ਨਾਲ ਲੰਗਰ ਹਾਲ ਤਿਆਰ ਕੀਤਾ ਗਿਆ। ਅੱਜ ਤੱਕ ਕਿਸੇ ਵੀ ਧਾਰਮਿਕ ਸਥਾਨ ਦੇ ਨਾਲ ਲੰਗਰ ਹਾਲ ਨਹੀਂ ਤਿਆਰ ਕੀਤਾ ਗਿਆ। ਕੀਤਾ ਕਿਉਂ ਗਿਆ? ਇਹ ਪਹਿਲੀ ਹਿੰਦੁਸਤਾਨ ਦੀ ਕੌਮ ਹੈ ਜਿਹਦੇ 'ਚ ਖੰਡੇ ਦੀ ਪੌਲ ਛਕਣ ਤੋਂ ਬਾਅਦ ਉਹਦੀ ਪਹਿਲੀ ਜਾਤ, ਕੁੱਲ, ਗੋਤ, ਧਰਮ ਖਤਮ ਕੀਤਾ ਜਾਂਦਾ। ਅਸੀਂ ਜਦੋਂ ਪੌਲ ਛਕਾਂਗੇ ਸਾਨੂੰ ਕਹਿਣਗੇ ਅੱਜ ਤੋਂ ਤੂੰ ਕੋਈ ਜੱਟ ਨਹੀਂ ਰਿਹਾ, ਨਾਈ ਨਹੀਂ ਰਿਹਾ, ਛੀਂਬਾ ਨਹੀਂ ਰਿਹਾ, ਤੂੰ ਸਿੱਖ ਬਣਿਆ। ਬਸ ਤੇਰੀਆਂ ਪਹਿਲੀਆਂ ਜਾਤਾਂ ਮੁੱਕ ਗਈਆਂ ਤੇ ਨਾਲ ਨਾਲ ਤੇਰਾ ਪਹਿਲਾ ਧਰਮ ਜੇ ਤੂੰ ਹਿੰਦੂ ਸੀ ਤੇ ਉਹ ਵੀ ਮੁੱਕ ਗਿਆ, ਜੇ ਤੂੰ ਮੁਸਲਮਾਨ ਧਰਮ ਚੋਂ ਸਿੱਖ ਬਣਨ ਲੱਗਾ ਤੇਰਾ ਉਹ ਵੀ ਧਰਮ ਮੁੱਕ, ਬਸ ਜਿਹੜਾ ਵੀ ਤੂੰ ਆ ਗਿਆ ਹੁਣ ਤੇਰੇ ਪਹਿਲਾ ਧਰਮ ਵੀ ਮੁੱਕ ਗਿਆ, ਤੇਰੀ ਜਾਤ, ਗੋਤ, ਕੁੱਲ, ਧਰਮ ਸਾਰਾ ਕੁਝ ਖਤਮ ਹੋ ਗਿਆ, ਹੁਣ ਤੂੰ ਕੇਵਲ ਗੁਰੂ ਨਾਨਕ ਦਾ ਸਿੱਖ ਬਣਿਆ। ਇਹ ਪਹਿਲਾ ਆਇਆ ਹਿੰਦੁਸਤਾਨ ਦਾ ਜਿੱਥੇ ਜਾਤ ਨੂੰ ਤਿਲੰਜਲੀ ਦਿੱਤੀ ਗਈ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਓ ਨਵੇਂ, ਜਾਤ ਕਾ ਗਰਭ ਨਾ ਕਰਿਓ ਕੋਈ। ਇਹ ਪਹਿਲੀ ਕੌਮ ਹੈ ਭਾਰਤ ਦੀ। ਅਗਲੀ ਲੰਗਰ ਇਸ ਕਰਕੇ ਦਿੱਤਾ ਗਿਆ ਤਾਂ ਕਿ ਗਰੀਬ ਅਮੀਰ ਉੱਚੇ ਨੀਵੇਂ ਸਾਰੇ ਬਰਾਬਰ ਬਹਿ ਕੇ ਛਕ ਕੇ ਇਹਨਾਂ 'ਚ ਏਕਤਾ ਬਣੇ ਤੇ ਇਹਨਾਂ 'ਚ ਭਾਈਚਾਰਕ ਸਾਂਝ ਮਜ਼ਬੂਤ ਹੋਏ। ਗਰੀਬ ਵੀ ਉਹੀ ਖਾਣਾ ਖਾਊਗਾ ਤੇ ਅਮੀਰ ਵੀ ਉਹੀ ਖਾਣਾ ਖਾਊਗਾ। ਉਹ ਕੁਦਰਤੀ ਕੁਦਰਤ ਨਾਲ ਉਹਨੂੰ ਗਰੀਬ ਬਣਾਤਾ, ਉਹਦੇ ਕਰਮ ਮਾੜੇ ਨੇ, ਉਹਦੇ ਕੋਲ ਨਹੀਂ ਪੈਸਾ ਆਇਆ ਤੇ ਦੂਜੇ ਕੋਲ ਪੈਸਾ ਆ ਗਿਆ। ਤੇ ਉਹ ਇੱਕ ਬੜੀ ਵੱਡੀ ਬਿਉਂਤ ਹੈ, ਇਹ ਹਿੰਦੁਸਤਾਨ 'ਚ ਪਹਿਲੀ ਬਿਉਂਤ ਹੈ, ਹਿੰਦੂ ਧਰਮ ਦੀ ਐਸੀ ਬਿਉਂਤ ਨਹੀਂ ਹੈ ਕਿ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਭਾਵ ਆਪਣੀ ਕਮਾਈ ਵਿੱਚੋਂ ਕਿਸੇ ਲੋੜ ਬੰਦੇ ਦੀ ਸਰਦੀ ਸਮਰੱਥਾ ਅਨੁਸਾਰ ਮਦਦ ਕਰਨੀ। ਹੁਣ ਮੈਂ ਦੇਖਣ ਡਿਆ ਕਈ ਕੇਸ ਸਾਡੇ ਕੋਲ ਆਂਡੇ ਨੇ, ਪਿੰਡਾਂ 'ਚ ਕੁੜੀਆਂ ਨੂੰ ਛੱਡਿਆ ਜਾ ਰਿਹਾ, ਉਹ ਕੁੜੀ ਦਾ ਨਾ ਪੇਕਾ ਕੋਈ ਆਸਰਾ ਫੜਦਾ ਨਾ ਸਹੁਰੇ ਪਿੰਡ। ਮੈਂ ਹੁਣ ਆਨਾ ਵੀ ਇਹਨਾਂ ਸਿੱਖਾਂ ਨੂੰ, ਇਹਨਾਂ ਨੂੰ ਉਦੋਂ ਮੋਰਚਾ ਲਾਉਣਾ ਚਾਹੀਦਾ ਸੀ ਜਦੋਂ ਇਹਨਾਂ ਦੀ ਪਿੰਡ ਵਿੱਚ ਕੋਈ ਵਿਆਹ ਤਾਂ ਕੁੜੀ ਛੱਡੀ ਗਈ ਹੈ, ਜਿਹੜੇ ਬੰਦੇ ਨਾਲ ਬਦਮਾਸ਼ੀ ਕਰਕੇ ਉਹ ਧੀ ਛੱਡੀ ਹੈ, ਉੱਥੇ ਜਾ ਕੇ ਮੋਰਚਾ ਲਾਉਂਦੇ ਵੀ ਤੂੰ ਕੌਣ ਹੋਇਆ ਇਹ ਕੁੜੀ ਨੂੰ ਛੱਡਣ ਵਾਲਾ। ਉੱਥੇ ਨਹੀਂ ਕੁਛ ਨਹੀਂ ਕੀਤਾ। ਉਹ ਹੁਣ ਕੋਰਟ ਵਿੱਚ ਜਾ ਰਹੀ ਹੈ, ਉਹ ਕੋਰਟ ਵਿੱਚ ਉਹਦੀ ਕੋਈ ਪੁੱਛਤ ਨਹੀਂ ਹੋ ਰਹੀ ਹੈ। ਉੱਥੇ ਪੈਸੇ ਉਹ ਵਗਾ ਦਿੰਦੇ ਮੁੰਡੇ ਵਾਲੇ, ਕੁੜੀ ਛੱਡੀ ਦੇ ਬਾਵਜੂਦ ਮੁੰਡੇ ਨਾਲ ਵਿਆਹ ਕੀਤਾ ਹੋਇਆ, ਔਰ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵੀ ਮੁੰਡੇ ਨਾਲ ਵਿਆਹ ਕੀਤਾ, ਪਰ ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਵੀ ਇੱਕ ਕੁੜੀ ਛੱਡੀ ਹੈ, ਹਜੇ ਉਹ ਵਿਚਾਰੀ ਉੱਥੇ ਧੱਕੇ ਖਾਂਦੀ ਹੈ, ਦੋ ਕੁੜੀਆਂ ਜੰਮ ਕੇ ਇੱਕ ਤੂੰ ਹੋਰ ਵਿਆਹ ਕੇ ਲੈ ਗਿਆ, ਕੋਈ ਬੰਦੇ ਨਾਲ ਕੋਈ ਗੱਲ ਨਹੀਂ। ਮਤਲਬ ਜੇ ਇਹ ਉਦੋਂ ਇਹਨਾਂ ਨੂੰ ਇਹ ਮੋਰਚੇ ਲਾਉਣ ਦੀ ਲੋੜ ਸੀ ਤਾਂ ਕਿ ਅੱਗੇ ਤੋਂ ਕੋਈ ਵੀ ਬੰਦਾ ਥੋੜਾ ਕੀਤਾ ਜਨਾਨੀ ਛੱਡਣ ਦਾ ਸਟੈਪ ਨਾ ਚੁੱਕੇ। ਇੱਥੇ ਇਹਨਾਂ ਨੂੰ ਲੋੜ ਸੀ ਜਦੋਂ ਇਹਨਾਂ ਦੇ ਪਿੰਡ 'ਚ ਠੇਕਾ ਖੁੱਲਿਆ ਸੀ, ਉੱਥੋਂ ਘੇਰ ਲੈਂਦੇ ਜਾ ਕੇ ਵੀ ਸਾਡੇ ਪਿੰਡ 'ਚ ਠੇਕੇ ਦੀ ਕੋਈ ਲੋੜ ਨਹੀਂ, ਚੱਕੋ ਇੱਥੋਂ, ਅਸੀਂ ਕੋਈ ਠੇਕੇ ਜੇ ਨਹੀਂ ਘੇਰਨਾ ਸੀ ਤੇ ਕੋਈ ਬੰਦਾ ਠੇਕੇ ਵੱਲ ਨੂੰ ਮੂੰਹ ਨਾ ਕਰਦਾ ਤੇ ਠੇਕਾ ਆਪਣੇ ਆਪ ਚੱਕਿਆ ਜਾਣਾ ਸੀ, ਕਹਿਣ ਦੀ ਲੋੜ ਨਹੀਂ ਸੀ।
ਉਹਨਾਂ ਗੱਲਾਂ 'ਚ ਨਹੀਂ। ਜੇ ਕਿਸੇ ਪਿੰਡ, ਇਹਨਾਂ ਦੇ ਪਿੰਡ ਦੇ ਕਿਸੇ ਬੰਦੇ ਨੇ ਝੂਠੀ ਗਵਾਹੀ ਦਿੱਤੀ ਆ ਜਾ ਕੇ, ਇਹਨਾਂ ਨੂੰ ਪਤਾ ਵੀ ਦੋ ਬੰਦੇ ਜਿਹੜੇ ਲੜੇ ਆ, ਇਹਨਾਂ 'ਚੋਂ ਦੋ ਹੀ ਬੰਦੇ ਆਹ ਦੋਸ਼ੀ ਨੇ, ਜਿਹੜੇ ਚਾਰ ਬੰਦੇ ਹੋਰ ਨਾਲ ਲਿਖੇ ਨੇ ਉਹ ਚਾਰੇ ਬੰਦੇ ਬੇਕਸੂਰੇ ਨੇ। ਇਹ ਨਹੀਂ ਉਹਨੂੰ ਘੇਰਨਾ ਸੀ ਵੀ ਤੂੰ ਇਹ ਚਾਰ ਬੰਦੇ ਜਿਹੜੇ ਲਿਖਾਏ ਆ ਗਲਤ ਲਿਖਾਏ ਆ, ਜਿਹੜੇ ਬੰਦੇ ਨਾਲ ਕਸੂਰ ਕੀਤਾ ਉਹਨੂੰ ਸਜ਼ਾ ਦੇ, ਜਿਹੜੇ ਆਹ ਬੰਦੇ ਲਿਖਾਏ ਹੋਏ ਨੇ ਇਹ ਤੂੰ ਗਲਤ ਲਿਖਾਏ ਆ, ਜੇ ਤੂੰ ਇਹਨਾਂ ਨੂੰ ਲਿਖਾਏਗਾ ਤਾਂ ਅਸੀਂ ਪਿੰਡ ਦੇ ਲੋਕ ਤੇਰੇ ਨਾਲ ਬਿਲਕੁਲ ਤੁਰਨ ਨੂੰ, ਕੱਲ੍ਹ ਨੂੰ ਸਾਡੇ ਚਾਰ ਬੰਦੇ ਕੋਈ ਹੋਰ ਲਿਖਾ ਦਊਗਾ, ਕੋਲ ਅਸੀਂ ਪਿੰਡ ਦੇ ਲੋਕ ਤੇਰੇ ਨਾਲ ਤੁਰਨ ਨੂੰ ਤਿਆਰ ਨਹੀਂ ਗੇ। ਉਹਨੂੰ ਅਕਲ ਆਉਂਦੀ ਵੀ ਮੈਂ ਕੋਈ ਗਲਤ ਕੰਮ ਕਰ ਰਿਹਾ, ਇਸ ਕਰਕੇ ਇਹ ਸਮਾਂ ਹੱਸੇ। ਔਰ ਇਹ ਵੀ ਮੈਂ ਬੇਨਤੀ ਕਰਦਾ ਹੁੰਨਾ ਵੀ ਪਹਿਲੀ ਪਹਿਲੀ ਕੌਮ ਹੈ ਜਿਹੜੀ ਕਹਿੰਦੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇਹ ਕਿਸੇ ਕੌਮ ਨੇ ਇੰਨਾ ਨਾਰਾ ਨਹੀਂ ਦਿੱਤਾ। ਅੱਜ ਉਹ ਸਿੱਖ ਲੋਭ ਦੇ ਵਸ ਹੋ ਕੇ ਆਪਣੇ ਸਕੇ ਭਰਾ ਦੀ ਉਲਟ ਚੱਲਦਾ, ਇੱਥੋਂ ਤੱਕ ਗਿਰਾਵਟ ਹੋ ਚੁੱਕੀ ਹੈ, ਇੰਨਾ ਕਲਯੁਗ ਦਾ ਪ੍ਰਭਾਵ ਹੋ ਚੁੱਕਿਆ। ਨਿਜ ਸਵਾਰਥ ਦਾ ਜੀਵਨ ਇੰਨਾ ਵੀ ਮੇਰਾ ਬਣ ਜੇ ਜੋ ਮਰ ਜੇ, ਹੋਰ ਕਿਸੇ ਦਾ ਕੁਝ ਨਾ ਬਣੇ ਜਾਂ ਕੁਝ ਨਾ ਹੋਏ, ਉਹਦਾ ਨਾਲ ਉਹਨੂੰ ਇੰਟਰਸਟ ਨਹੀਂ ਰਿਹਾ। ਇੱਕ ਪਾਸੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਹੈ ਔਰ ਦੂਸਰੇ ਪਾਸੇ ਇਹ ਪਹਿਲੀ ਕੌਮ ਹੈ ਜਿੱਥੇ ਹਰ ਬੰਦੇ ਨੂੰ ਸਰਦਾਰ ਬਣਾਇਆ ਗਿਆ। ਹਰ ਬੰਦੇ ਨੂੰ ਕੀ ਬਣਾਇਆ ਗਿਆ? ਸਰਦਾਰ। ਜਿਹੜੀ ਮਰਜ਼ੀ ਜਾਤ ਹੈ, ਉਹਦਾ ਦਾੜਾ ਲੱਗਿਆ। ਆ ਜਿਹੜੇ ਮੁੰਡੇ ਸਿੱਖਾਂ ਦੇ ਦਾੜੀ ਕੱਟ ਕੇ ਉੱਤੇ ਦਸਤਾਰ ਸਜਾਉਂਦੇ ਨੇ, ਉਹ ਉਹਨਾਂ ਦੀ ਬਿਲਕੁਲ ਉਹਨਾਂ ਦਾ ਜਿਹੜਾ ਟੌਰ ਹੈ ਉਹ ਬਿਲਕੁਲ ਖੇਹ ਵਰਗਾ ਵੀ ਨਹੀਂ ਹੁੰਦਾ। ਪੂਰਾ ਦਾੜਾ ਹੋਏ, ਪਿਛਹਿਰੇ ਲੱਗੇ ਹੋਣ ਤੇ ਉੱਤੇ ਦਸਤਾਰ ਲੱਗੀ ਹੋਏ, ਜਿਵੇਂ ਲਾੜਾ ਤੇ ਜੰਝ ਦਾ ਸੰਬੰਧ ਹੈ, ਏਦਾਂ ਦਾੜੇ ਤੇ ਮੁਸ਼ਹਿਰੇ ਤੇ ਦਸਤਾਰ ਦੱਸ ਜਾਂਦਾ। ਇਹ ਪਹਿਲੀ ਕੌਮ ਹੈ ਜਿੱਥੇ ਹਰ ਇੱਕ ਨੂੰ ਸਰਦਾਰ ਬਣਾਇਆ ਗਿਆ, ਨੀਵੀਂ ਤੋਂ ਨੀਵੀਂ ਜਾਤ ਨੂੰ ਸਰਦਾਰ ਬਣਾਇਆ ਗਿਆ। ਇਹ ਪਹਿਲੀ ਕੌਮ ਹੈ ਜਿੱਥੇ ਕੜਾਹ ਪ੍ਰਸ਼ਾਦ ਬਣਾਇਆ ਗਿਆ, ਜਿਹਦੇ ਚ ਬਰਾਬਰ ਮਾਤਰਾ ਵਿੱਚ ਮਿੱਠਾ ਤੇ ਆਟਾ ਤੇ ਘਿਓ ਦੇਸੀ ਪਾਇਆ ਗਿਆ। ਬੁੱਢੇ ਤੋਂ ਬੁੱਢਾ ਖਾਏ, ਜਵਾਨ ਤੋਂ ਜਵਾਨ ਖਾਏ, ਛੋਟੇ ਤੋਂ ਛੋਟਾ ਖਾਏ, ਉਹਨੂੰ ਕੋਈ ਐਨਰਜੀ ਵੀ ਪੂਰੀ ਮਿਲੇ ਤੇ ਉਹਦੀ ਕੋਈ ਵੀ ਉਹਨੂੰ ਚੱਫਣ ਚੱਥਣ ਦੀ ਵੀ ਕੋਈ ਲੋੜ ਨਾ ਹੋਏ। ਇਹ ਪਹਿਲੀ ਕੌਮ ਹੈ। ਬਹੁਤ ਕੁਝ ਪਿਆ ਤੁਹਾਡੇ ਕੋਲ। ਇਹ ਪਹਿਲੀ ਕੌਮ ਹੈ ਜਿੱਥੇ ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀ ਦਿੱਤੀ ਹੈ। ਆ ਮੇਰੇ ਈਸਾਈ ਵੀਰ ਸਤਿਕਾਰਯੋਗ ਆ ਈਸਾ ਜੀ, ਈਸਾ ਜੀ ਨਾਲ ਤੇਰਾਂ ਬੰਦੇ ਖੜੇ ਸਨ। ਜਦੋਂ ਉਹਨਾਂ ਨੂੰ ਸੂਲੀ ਤੇ ਟੰਗਣ ਲੱਗੇ ਨੇ, ਉਹਨਾਂ ਦੇ ਪੈਰੋਕਾਰ ਸਨ, ਉਹਨਾਂ ਦੇ ਸ਼ਿਸ਼ ਸਨ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਇਹਦੇ ਕੀ ਲੱਗਦੇ ਹੋ, ਉਹ ਆਂਦੇ ਅਸੀਂ ਇਹਨਾਂ ਦੇ ਸ਼ਿਸ਼ ਹਾਂ। ਤੇ ਜਦੋਂ ਈਸਾ ਜੀ ਨੂੰ ਪੁੱਛਿਆ ਵੀ ਇਹ ਕੌਣ ਨੇ, ਆਂਦੇ ਮੇਰੇ ਬੰਦੇ ਨੇ। ਜਦੋਂ ਉਹਨੇ ਕਿਹਾ ਵੀ ਇਹ ਤੁਹਾਡੇ ਇਹਨਾਂ ਦੇ ਬੰਦੇ ਨੇ, ਤੁਸੀਂ ਇਹਨਾਂ ਦੇ ਸ਼ਿਸ਼ ਹੈ, ਹਾਂ, ਇਹਨੂੰ ਟੰਗੋ ਸ਼ੀਸ਼ੇ ਸੂਲੀ ਤੇ, ਤੇ ਇਹਨਾਂ ਨੂੰ ਵੀ ਵਾਰੀ-ਵਾਰੀ ਸੂਲੀ ਤੇ ਟੰਗੋ। ਜਦੋਂ ਉਹਨੇ ਕਿਹਾ ਵੀ ਇਹਨਾਂ ਨੂੰ ਸੂਲੀ ਤੇ ਟੰਗੋ, ਉਹ ਵਿਚਾਰੇ ਤੇਰੇ ਉੱਥੇ ਚੱਲ ਗਏ, ਆਂਦੇ ਸਾਡਾ ਹੀ ਨਾ ਕੋਈ ਸੰਬੰਧ ਨਹੀਂ। ਉਹ ਤੇਰਾਂ ਚਲੇ ਗਏ। ਤੇ ਦੂਜੇ ਪਾਸੇ ਤੁਸੀਂ ਬੈਠੇ ਹੋ, ਤੁਹਾਡੇ ਤਿੰਨ ਮੁੰਡੇ ਗਏ ਗੁਰੂ ਤੇਗ ਬਹਾਦਰ ਸਾਹਿਬ ਨਾਲ, ਤਿੰਨ ਸਿੱਖ ਗਏ ਨੇ ਔਰ ਤਿੰਨੇ ਸਿੱਖ ਪਹਿਲਾਂ ਸ਼ਹੀਦ ਕੀਤੇ ਗਏ ਨੇ। ਉਹਨਾਂ ਤੋਂ ਆਖਰੀ ਤਮੰਨਾ ਪੁੱਛੀ ਗਈ ਵੀ ਤੁਹਾਡੀ ਕੀ ਤਮੰਨਾ ਆ, ਤੇ ਉਹ ਸ਼ਹੀਦ ਭਾਈ ਜਿਹੜਾ ਹੈਗਾ ਸੀ ਮਤੀ ਦਾਸ, ਉਹ ਇਹ ਕਹਿਣ ਲੱਗਿਆ ਸੀ ਵੀ ਮੇਰੀ ਕੋਈ ਤਮੰਨਾ ਨਹੀਂ ਜੀਣ ਦੀ, ਮੈਨੂੰ ਲਾਲਸਾ ਨਹੀਂ, ਇੱਕ ਤਮੰਨਾ ਮੇਰੇ 'ਚ ਜ਼ਰੂਰ ਹੈਗੀ ਹੈ, ਮੈਂ ਕਿਸੇ ਆਪਣੀ ਇਸਤਰੀ ਨੂੰ ਨਹੀਂ ਮਿਲਣਾ, ਬੱਚਿਆਂ ਨੂੰ ਨਹੀਂ ਮਿਲਣਾ, ਮੈਂ ਧਰਤੀ ਤੋਂ ਬੜੀ ਖੁਸ਼ੀ ਨਾਲ ਜਾ ਰਿਹਾ। ਇਹ ਮੈਨੂੰ ਤਮੰਨਾ ਹੈ ਵੀ ਮੇਰਾ ਮੂੰਹ ਜਦੋਂ ਤੁਸੀਂ ਚੀਰਨਾ, ਮੈਨੂੰ ਕਿਹਦੇ ਵੱਲ ਕਰ ਦਿਓ? ਮੇਰੇ ਗੁਰੂ ਵੱਲ ਕਰ ਦਿਓ। ਇੱਕ ਪਾਸੇ ਉਹ ਆਪਣਾ ਮੂੰਹ ਗੁਰੂ ਵੱਲ ਨੂੰ ਕਰਾ ਰਹੇ ਨੇ, ਦੂਸਰੇ ਪਾਸੇ ਗੁਰੂ ਨੂੰ ਪਿੱਠ ਦਿੱਤੀ ਜਾ ਰਹੀ ਹੈ ਪੈਗੰਬਰ ਨੂੰ। ਇਹ ਮੇਰੇ ਤੁਹਾਡੇ ਕੋਲ ਬਹੁਤ ਵਿਸ਼ੇਸ਼ ਚੀਜ਼ਾਂ ਪਈਆਂ। ਇਹ ਪਹਿਲੀ ਕੌਮ ਹੈ ਜਿਹੜੀ ਰੋਜ਼ ਯਾਦ ਕਰਦੀ ਹੈ, ਜਿਹਨੇ ਨਾਮ ਜਪਿਆ, ਵੰਡ ਛਕਿਆ, ਧਰਮ ਹੇਤ ਸੀਸ ਦਿੱਤੇ, ਦੇਗ ਚਲਾਈ, ਤੇਗ ਵਾਹੀ, ਚਰਖੜੀਆਂ ਤੇ ਚੜੇ, ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਆਰਿਆਂ ਨਾਲ ਚਿਰਾਏ ਗਏ। ਇਹ ਪਹਿਲੀ ਕੌਮ ਹੈ ਜਿਹੜੀ ਇਹ ਰੋਜ਼ ਹੀ ਦੋ ਟਾਈਮ ਯਾਦ ਕਰਦੀ ਹੈ। ਤੇ ਪਹਿਲੀ ਕੌਮ ਹੈ ਭਾਰਤ ਵਿੱਚ ਜਿਹੜੀ ਤਿੰਨ ਸੌ ਸਾਲ ਸਭ ਤੋਂ ਛੇਤੀ ਥੱਲੇ ਡਿੱਗ ਪਈ ਹੈ। ਸਾਡੇ ਜੁਗ ਜਦੋਂ ਅਸੀਂ ਜੰਮੇ ਉਦੋਂ ਇਸ ਕੌਮ ਥੱਲੇ ਡਿੱਗੀ ਹੈ। ਪਹਿਲੇ ਬਜ਼ੁਰਗਾਂ ਨੇ ਇਹਦੀ ਚੜ੍ਹ ਕੇ ਰੱਖਿਆ ਇਹਨੂੰ ਅਸਮਾਨੇ। ਇਹ ਪਹਿਲੀ ਕੌਮ ਹੈ ਜਿਹਦਾ ਸਭ ਤੋਂ ਉੱਚਾ ਧਰਮ ਦਾ ਚਿੰਨ੍ਹ ਝੁੱਲਦਾ। ਇੰਨਾ ਉੱਚਾ ਕਿਸੇ ਵੀ ਧਰਮ ਦਾ ਨਿਸ਼ਾਨ ਨਹੀਂ ਜਿੰਨਾ ਤੁਸੀਂ ਖੰਡਾ ਉੱਤੇ ਲਾਇਆ ਹੁੰਦਾ। ਪਰ ਮੁਸ਼ਕਲ ਇਹ ਹੈ ਵੀ ਸ਼ਰਾਬ ਵੀ ਤੁਸੀਂ ਪੀਣੀ ਹੈ, ਕੇਸ ਵੀ ਤੁਸੀਂ ਕੱਟਣੇ ਹੈ। ਉਹ ਬਾਬੇ ਕੋਲ ਨਾਮਦਾਮ ਲੈ ਲਿਆ, ਉਹ ਬਾਬੇ ਨੇ ਤੁਹਾਨੂੰ ਕੋਈ ਪਾਬੰਦੀ ਨਹੀਂ ਲਾਈ ਵੀ ਅੱਜ ਤੋਂ ਬਾਅਦ ਦੂਸਰੀ ਇਸਤਰੀ ਕੋਲ ਨਾ ਜਾਈਂ ਜਾਂ ਝੂਠ ਨਾ ਬੋਲੀ, ਕੁਛ ਨਹੀਂ ਉਹਨੇ ਕਿਹਾ, ਬਸ ਨਾਮ ਲੈ ਲਿਆ ਤਾਂ ਠੀਕ ਹੈ, ਬਾਬੇ ਨੇ ਛਡਾ ਲੈਣਾ ਅੱਗੇ ਜਾ ਕੇ। ਇਹ ਗੱਲਾਂ ਕੁਛ ਗਲਤ ਹੋ ਗਈਆਂ। ਤਾਂ ਇਹ ਜਥਾ ਥੋੜੇ ਜਿਹੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਪਿੰਡਾਂ ਦੇ ਲੋਕ ਹਜੇ ਵੀ ਇਕੱਠੇ ਹੋ ਜਾਓ, ਨਸ਼ੇ ਪੱਤੇ ਛੱਡ ਦਿਓ ਸਾਰੇ ਦੇ ਸਾਰੇ ਤੇ ਖੰਡੇ ਦੀ ਪੌਲਾਂ ਛਕੋ। ਜਦੋਂ ਤੁਸੀਂ ਥੋੜੇ ਜਿਹੇ ਬੰਦੇ ਇਕੱਠੇ ਹੋਵੋਗੇ ਤੇ ਗੁਰੂ ਨਾਨਕ ਦੀ ਖੁਸ਼ੀ ਤੁਹਾਡੇ ਨਾਲ ਹੋਣੀ ਹੈ। ਫਿਰ ਦੂਜੇ ਬੰਦੇ ਨੂੰ ਅਸੀਂ ਪਿਆਰ ਨਾਲ ਆਪਣੇ ਨਾਲ ਹੌਲੀ ਹੌਲੀ ਜੋੜਾਂਗੇ, ਉਹਨਾਂ ਨੂੰ ਵੀ ਕਵਾਂਗੇ ਵੀ ਭਾਈ ਏਦਾਂ ਚੱਲਣਾ ਕੰਮ, ਹੁਣ ਏਦਾਂ ਨਹੀਂ ਚੱਲਣਾ। ਤੇ ਜੇ ਜਿਹੜੇ ਬੰਦੇ ਨਹੀਂ ਤੁਰਦੇ ਉਹਨਾਂ ਦੇ ਘਰੇ ਹੁਣ ਇੱਕ ਤਰੀਕਾ ਸੀ, ਉਹ ਗੁਰੂ ਘਰ 'ਚ ਚੱਲਿਆ ਆਇਆ ਸੀ, ਉਹ ਹਜੇ ਮੈਂ ਨਹੀਂ ਕੁਛ ਵੀ ਕਿਸੇ ਨੂੰ ਕਹਿੰਦਾ ਵੀ ਉਹਦੇ ਘਰੇ ਪਾਠ ਨਾ ਪੜ੍ਹਿਆ ਜਾਏ, ਉਹਨੂੰ ਜੇ ਪਾਠ ਪੜ੍ਹਨਾ ਤਾਂ ਉਹਨੂੰ ਕੁਛ ਮਨਾਇਆ ਜਾਏ ਵੀ ਜੇ ਤੂੰ ਪਾਠ ਗੁਰੂ ਪਾਤਸ਼ਾਹ ਤੇਰੇ ਘਰ 'ਚ ਕਿੰਨੇ ਘੰਟੇ ਬੈਠਣੇ ਇਹ, ਤਕਰੀਬਨ ਅਠਤਾਲੀ ਸੱਠ ਪੰਜਾਹ ਸੱਠ ਪਚਵੰਜਾ ਘੰਟੇ ਲਾ ਲਓ, ਇਹਨਾਂ ਛੇ ਸੱਤ ਘੰਟੇ ਲੱਗ ਜਾਂਦੇ। ਪਹਿਲਾਂ ਆਉਣ ਲੱਗਿਆ ਪਾਠ ਸ਼ੁਰੂ ਕਰਨ ਤੋਂ ਵੀ ਪਹਿਲਾਂ ਆ ਜਾਂਦੇ ਨੇ, ਫਿਰ ਉਹ ਤੋਂ ਬਾਅਦ ਭੋਗ ਤੋਂ ਬਾਅਦ ਤੁਹਾਡਾ ਕੀਰਤਨ ਹੈ ਜਾਂ ਕੋਈ ਕਥਾ ਵਿਚਾਰ ਹੈ ਜਾਂ ਕੋਈ ਪ੍ਰਸ਼ਾਦ ਵਰਤਿਆ, ਤਕਰੀਬਨ ਇੰਨਾ ਚਿਰ ਤੱਕ ਪੰਜਾਹ ਤੋਂ ਵੱਧ ਤਕਰੀਬਨ ਪੰਜਾਹ ਪਚਵੰਜਾ ਘੰਟੇ ਇਹ ਘਰ 'ਚ ਬੈਠੇ ਨੇ। ਜੇ ਭਾਰਤ ਪਚਵੰਜਾ ਘੰਟੇ ਘਰ ਬੈਠੇ ਹੈ ਤੇ ਉਹ ਤੋਂ ਬਾਅਦ ਉਹ ਹੋ ਗਿਆ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ, ਉਹ ਵੀ ਇੱਕ ਗੁਰੂ ਬੈਠਾ ਸਾਡੇ ਘਰ 'ਚ ਆ ਕੇ। ਉਸ ਤੋਂ ਬਾਅਦ ਉੱਥੇ ਉਹਦੇ ਡੀਜਾ ਵੱਜ ਗਿਆ, ਉੱਥੇ ਸ਼ਰਾਬ ਖੁੱਲ ਗਈ, ਉੱਥੇ ਮੀਟ ਚੱਲਣ ਲੱਗ ਪਿਆ। ਇਹ ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ, ਗੁਰੂ ਇਹਨਾਂ ਗੱਲਾਂ ਨਾਲ ਕਦੇ ਵੀ ਖੁਸ਼ ਨਹੀਂ ਹੋਵੇ। ਨਾ ਕਰਾਓ, ਗੁਰਦੁਆਰੇ 'ਚ ਪਾਠ ਪੜ੍ਹਾ ਲਓ ਜੇ ਬਹੁਤੀ ਗੱਲ, ਉੱਥੇ ਸੁਣੋ, ਪਰ ਜੇ ਪੜ੍ਹਾਉਣਾ ਤੇ ਸੁਣੋ ਜ਼ਰੂਰ ਪਾਠ। ਤੁਸੀਂ ਸੁਣਨਾ ਕੋਈ ਨਹੀਂ ਹੈ, ਤੁਸੀਂ ਸੋਚਿਆ ਵੀ ਗ੍ਰੰਥੀ ਪੜ੍ਹ ਜਾਣਗੇ ਪੈਸੇ ਦੇ ਦੇਵਾਂਗੇ, ਠੀਕ ਹੈ, ਤੇ ਚਾਹੇ ਜਿੰਨੇ ਪੈਸੇ ਲੈ ਲੈਣ, ਸੱਤ ਹਜ਼ਾਰ ਲੈਣਾ ਸੱਤ ਹਜ਼ਾਰ ਲੈ ਲੈਣ। ਇੱਥੇ ਉਹ ਵੀ ਪਾਠ ਚੱਲਦੇ ਨੇ ਜਿਹੜੇ ਮੇਰੇ ਖਿਆਲ ਸਤਾਰਾਂ ਹਜ਼ਾਰ ਤੋਂ ਉੱਪਰ ਹੈ ਤੇ ਦਸ ਪੰਦਰਾਂ ਬੰਦੇ ਆ ਕੇ ਪਾਠ ਪੜ੍ਹਦੇ ਨੇ। ਬੜੀ ਖੁਸ਼ੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਦੇ। ਪਰ ਅੱਗੇ ਜਾ ਕੇ ਕੀ ਹੋਇਆ, ਉਸ ਘਰ ਦੇ ਲੋਕਾਂ 'ਚ ਕੀ ਤਬਦੀਲੀ ਆਈ, ਉਹਨਾਂ ਦੇ ਮਾਨਸਿਕਤਾ ਤੇ ਕੀ ਫਰਕ ਪਿਆ, ਇਹ ਕਿਸੇ ਨੇ ਨਹੀਂ ਦੇਖਿਆ। ਇਸ ਕਰਕੇ ਇਹ ਜਥਾ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਪਿਆਰਿਓ, ਆਪਣੀ ਕੌਮ ਬਾਰੇ ਕੁਝ ਸੋਚਣਾ ਸ਼ੁਰੂ ਕਰੋ ਵੀ ਮੈਂ ਹੁਣ ਪਤਾ ਨਹੀਂ ਕੱਲ੍ਹ ਨੂੰ ਮਰ ਜਾਣਾ, ਮੈਂ ਇਸ ਕੌਮ ਵਿੱਚ ਆਇਆ, ਜੰਮਿਆ, ਮੈਂ ਇਹਦੇ ਬਾਰੇ ਕੁਝ ਕੀਤਾ ਵੀ ਹੈ ਜ਼ਿੰਦਗੀ 'ਚ, ਮੈਂ ਆਪਣੇ ਨਿਆਣਿਆਂ ਬਾਰੇ ਇੰਨਾ ਕੁਝ ਕੀਤਾ, ਮੈਂ ਆਪਣੇ ਕੁਝ ਹੋਰ ਰਿਸ਼ਤੇਦਾਰਾਂ ਦਾ ਕੀਤਾ, ਮੈਂ ਕੌਮ ਬਾਰੇ ਵੀ ਕੁਝ ਸੋਚਿਆ ਵੀ ਮੇਰੀ ਕੌਮ ਹੋਣੀ ਰਹਿ ਚਾਹੀਦੀ। ਆ ਜਿੰਨੇ ਵੀ ਬੰਦੇ ਬਾਬਿਆਂ ਨਾਲ ਜੁੜੇ ਨੇ, ਇਹ ਬੰਦੇ ਕਦੇ ਵੀ ਕੌਮ ਬਾਰੇ ਨਹੀਂ ਸੋਚਣਗੇ। ਕੋਈ ਨਿਰੰਕਾਰੀਆ ਨਹੀਂ ਸੋਚੂਗਾ। ਉਹ ਜਿਹੜਾ ਦਰਸ਼ਨ ਦਾਸ ਬੈਠਾ, ਜੇਠੂ ਵਾਲੀਆ ਬੈਠਾ, ਭੰਡਿਆੜੇ ਵਾਲਾ ਬੈਠਾ, ਰਾਮ, ਮੈਂ ਇਹਨਾਂ ਨੂੰ ਇਕੱਲੇ ਇਕੱਲੇ ਨਾਂ ਲਵਾਂ ਤੇ ਬੜੀ ਵੱਡੀ ਲਿਸਟ ਬਣਦੀ। ਇਨੀ ਕਦੇ ਵੀ ਕੌਮ ਬਾਰੇ ਨਹੀਂ ਸੋਚਣਾ। ਸਮਾਂ ਜੇ ਕੌਮ ਅੱਗੇ ਵੱਧਦੀ ਹੈ ਤੇ ਇਨੀ ਉਹਨਾਂ ਦੀਆਂ ਕੀ ਕਰਨੀਆਂ, ਲੱਤਾਂ ਖਿੱਚਣੀਆਂ। ਜਦੋਂ ਕੌਮ ਦਾ ਨੁਕਸਾਨ ਹੋਣਾ, ਉਹਦੀ ਖਿੜ ਖੜਾ ਕੇ ਹੱਸਣਾ ਵੀ ਦੇਖਿਆ ਕਿਰਪਾਨ ਵਾਲੇ ਦੀ ਕੀ ਹਾਲਤ ਹੋਣੀ ਆ। ਇਹਨਾਂ ਦੀ ਸੋਚ ਹੈ। ਇਹ ਕਿਰਪਾਨਾਂ ਅਸੀਂ ਨਹੀਂ ਪਾਈਆਂ, ਸਾਨੂੰ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੀ ਹੈ। ਇਸ ਕਰਕੇ ਇਹ ਜਥਾ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਰਹਿੰਦਾ ਤੇ ਥੋੜੇ ਸਾਵਧਾਨ ਹੋ, ਐਵੇਂ ਚੌਂਕੀਆਂ ਚੌਂਕੀਆਂ ਨਾ ਭਰੋ ਕਿਤੋਂ ਵੀ। ਜੇ ਚੌਂਕੀ ਭਰਨੀ ਹੈ ਤੇ ਗੁਰਦੁਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਡੇਢ ਘੰਟੇ ਦੀ ਚੌਂਕੀ ਸਵੇਰੇ ਭਰੋ, ਡੇਢ ਘੰਟੇ ਦੀ ਸ਼ਾਮ ਨੂੰ ਭਰੋ, ਇੱਕ ਦਿਨ ਦੀ ਦੋ ਚੌਂਕੀਆਂ ਭਰ ਜਾਓ ਤੇ ਲਗਾਤਾਰ ਪੰਜ ਛੇ ਸਾਲ ਕੰਮ ਕਰ ਜਾਓ, ਫਿਰ ਤੁਹਾਨੂੰ ਅਕਲ ਆ ਜਾਊਗੀ ਵੀ ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ, ਗੁਰ ਨਾਉ ਤੇ ਸਤਿਗੁਰ ਛੇਤੀ ਰਤਿਆਂ ਦਰਗਹਿ ਪਾਈਐ। ਉਸ ਸੱਚੀ ਦਰਗਾਹ 'ਚ ਤੁਹਾਨੂੰ ਸੀਟ ਰਿਜ਼ਰਵ ਕੀਤੀ ਜਾਂਦੀ ਹੈ। ਉਹ ਰਿਜ਼ਰਵੇਸ਼ਨ ਵਿੱਚ ਚਾਰ ਸ਼ਰਤਾਂ ਲਾ ਦਿੱਤੀਆਂ ਨੇ, ਅੰਤਰ ਦੀਆਂ, ਜਿਹਬਾ ਦੀਆਂ ਤੇ ਸਵਰਨ ਸਰਵਣਾ ਦੀਆਂ ਤੇ ਨਾਲ ਨਾਲ ਗੁਰੂ ਪਾਤਸ਼ਾਹ ਰਸਨਾ ਦੀਆਂ। ਇਹ ਜਿਹਬਾ ਦੀਆਂ ਇਹ ਚਾਰ ਲਾਤੀਆਂ, ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਤੇ ਸਰਵਣੀ। ਇਹ ਚਾਰ ਸ਼ਰਤਾਂ ਵਿੱਚੋਂ ਲੰਘਾ ਕੇ ਤੁਹਾਨੂੰ ਦਰਗਾਹ ਦੀ ਟਿਕਟ ਬਣਾਤੀ ਹੈ। ਤੇ ਇਹ ਵਧੋ, ਆਪਣੀ ਕੌਮ ਨਾਲ ਜੁੜੋ, ਹਰ ਧਰਮ ਦਾ ਸਤਿਕਾਰ ਕਰੋ, ਜੇ ਕਿਸੇ ਦਾ ਕਰਨਾ ਭਲਾ ਕਰੋ। ਆ ਜਿਹੜੇ ਧਾਗੇ ਤਵੀਤ ਜੰਤਰ ਮੰਤਰ ਟੂਣੇ ਟਮਾਣੇ ਬੋਤਲਾਂ ਦਿੰਦੇ ਤੁਹਾਨੂੰ, ਇਹਨਾਂ ਤੋਂ ਹਮੇਸ਼ਾ ਸੰਕੋਚ ਕਰੋ, ਇਹਨਾਂ ਕੋਲ ਮਤ ਜਾਓ। ਇਹਨਾਂ ਦੇ ਹੱਥ ਦਾ ਪਾਣੀ ਵੀ ਪੀਣਾ ਸਾਡੇ ਵਾਸਤੇ ਗੁਨਾਹ ਆ। ਇਹ ਬਿਲਕੁਲ ਝੂਠੀਆਂ ਚੌਂਕੀਆਂ ਚੜ੍ਹਦੀਆਂ। ਕੋਈ ਬੜਭਾਗ ਸੋ ਨਹੀਂ ਇੱਥੇ ਆਂਦਾ ਕਿਸੇ ਕੋਲ ਵੀ। ਸਾਡੇ ਚ ਜੁਰਤ ਨਹੀਂ ਰਹੀ ਐ। ਕੋਈ ਮੁਸਲਮਾਨ ਇਹਨਾਂ ਕੋਲ ਆਂਦਾ, ਉਹ ਮਰ ਗਏ ਸਾਰੇ। ਤੁਸੀਂ ਥਿੜਕ ਗਏ। ਜਦੋਂ ਬੰਦਾ ਥਿੜਕ ਜਾਏ, ਉਹਦਾ ਪੈਰ ਕਿਤੇ ਵੀ ਫੇਰ ਟਿਕਦਾ ਨਹੀਂ। ਇੱਧਰ ਨੂੰ ਜਾ, ਕਦੇ ਇੱਧਰ ਨੂੰ ਜਾ, ਘੁੱਦੇ ਬਾਬੇ ਕੋਲ ਜਾ, ਫਲਾਨੇ ਬਾਬੇ ਕੋਲ ਜਾ। ਉਹ ਬਾਬਿਆਂ ਨੇ ਕੀ ਸੋਚਿਆ ਵਾ, ਉਹਨੇ ਬੜਾ ਬੜਾ ਸਿਸਟਮੈਟਿਕਲੀ ਗੱਲ, ਉਹਨੇ ਜਦੋਂ ਤੁਸੀਂ ਜਾਣਾ, ਇਹ ਪਤਾ ਮੈਨੂੰ ਵੀ ਪਤਾ ਲੱਗ ਗਿਆ ਵੀ ਜਿੰਨੇ ਵੀ ਲੋਕ ਆਉਂਦੇ ਨੇ, ਕਿਹੜੇ ਆਉਂਦੇ ਨੇ, ਦੁਖੀ ਆਉਂਦੇ ਨੇ। ਉਹਨਾਂ ਨੂੰ ਇਹ ਫੋਲੋ ਕਰ ਲਿਆ, ਇਹ ਬੰਦੇ ਸਾਰੇ ਦੁਖੀ ਨੇ। ਹੁਣ ਅਸੀਂ ਕੀ ਕਹਿਣਾ, ਬਾਬੇ ਨਾਲ ਕੀ ਕਹਿਣਾ, ਉਹਨਾਂ ਕਹਿਣਾ ਵੀ ਤੁਹਾਡੇ ਘਰ ਜਗ੍ਹਾ ਨਿਕਲਦੀ ਹੈ, ਹੋਰ ਤਾਂ ਉਹਨੂੰ ਕੱਖ ਨਹੀਂ ਪਤਾ। ਉਹ ਗੁਪਤ ਚੀਜ਼ ਹੈ। ਉਹ ਕਹਿਣਗੇ ਵੀ ਹਾਂ ਪਹਿਲਾਂ ਤੇਰੇ ਤੂੰ ਤੂੰ ਜੰਮਿਆ ਬਾਅਦ ਚ ਹੈ, ਤੇਰਾ ਪਹਿਲਾਂ ਬੁੱਢਾ ਉੱਥੇ ਦੀਵਾ ਜਗਾਉਂਦਾ ਹੁੰਦਾ ਸੀ, ਤੇ ਤੈਨੂੰ ਪਤਾ ਨਹੀਂ ਰਿਹਾ, ਤੂੰ ਉਹ ਛੱਡ ਦਿੱਤਾ। ਉਹ ਕਿਤੇ ਨਾ ਕਿਤੇ ਤੂੰ ਕੀ ਕਹਿ ਹੋਣਗੇ, ਤੂੰ ਉਹ ਕਬਰ ਵੱਲ ਨੂੰ ਪਿਸ਼ਾਬ ਕਰ ਦਿੱਤਾ ਸੀ, ਬਸ ਉਦੋਂ ਦਾ ਫਕੀਰ ਤੇਰੇ ਨਾਲ ਚਿੰਬੜਿਆ। ਐਸੀ ਕੋਈ ਗੱਲ ਕਰਨਗੇ, ਹੈ ਸਹੀ ਇਹਨਾਂ ਗੱਲਾਂ 'ਚ, ਪਰ ਉਹ ਜਦੋਂ ਇਹ ਗੱਲ ਕਹਿ ਦੂਗਾ ਵੀ ਤੇਰੇ ਘਰ ਜਗ੍ਹਾ ਨਿਕਲਦੀ ਹੈ, ਉਹ ਫਿਰ ਬਾਬਾ ਆ ਕੇ ਦੋ ਚਾਰ ਇੱਟਾਂ ਰਖਾ ਕੇ ਦੀਵਾ ਬਲਾ ਜਾਊਗਾ। ਫਿਰ ਇਹਨਾਂ 'ਚ ਜੁਰਤ ਨਹੀਂ ਰਹਿਣੀ, ਚਾਹੇ ਇਹਨਾਂ ਦਾ ਪੋਤਰਾ ਵੀ ਜੰਪੇ ਤਾਂ ਵੀ ਉਹ ਇੱਟਾਂ ਤੇ ਦੀਵਾ ਮੁੜ ਕੇ ਉੱਥੋਂ ਚੁੱਕਿਆ ਨਹੀਂ ਜਾਣਾ। ਜੇ ਇੱਟਾਂ ਰੱਖੀਆਂ, ਦੀਵਾ ਰੱਖਿਆ, ਮੱਝ ਵੀ ਮਰ ਗਈ ਹੈ, ਮੁੰਡਾ ਵੀ ਮਰ ਗਿਆ, ਤਾਂ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਇੱਟਾਂ ਦੀ। ਤੇ ਜੇ ਇੱਟਾਂ ਚੁੱਕ ਦਿੱਤੀਆਂ, ਮੱਝ ਮਰੀ ਹੈ, ਤੇ ਫਿਰ ਪ੍ਰੋਬਲਮ ਕਿੱਥੇ ਆਣੀ? ਇੱਟਾਂ ਦੀ ਆਣੀ। ਵੀ ਇੱਟਾਂ ਚੁੱਕ ਦਿੱਤੀਆਂ ਸੀ ਤਾਂ ਇਹ ਮੱਝ ਮਰ ਗਈ। ਮਰ ਇੰਨੀ ਮਾਨਸਿਕਤਾ ਕਮਜ਼ੋਰ ਹੋ ਚੁੱਕੀ ਹੈ, ਜਿਹੜੀ ਕੌਮ ਨੂੰ ਗੁਰੂ ਨੇ ਵਹਿਮਾਂ ਭਰਮਾਂ ਪਖੰਡਾਂ ਤੋਂ ਚੁੱਕ ਕੇ ਆਪਣੇ ਲੈਵਲ ਤੇ ਖੜੀ ਕੀਤਾ ਸੀ, ਅੱਜ ਉਹ ਕੌਮ ਸਭ ਤੋਂ ਥੱਲੇ ਭਾਰਤ ਵਿੱਚ, ਪੰਜਾਬ ਵਿੱਚ ਜਾ ਕੇ ਥੱਲੇ ਆਈ ਹੈ। ਇਸ ਕਰਕੇ ਜਥਾ ਆਪ ਜੀ ਦੇ ਚਰਨਾਂ 'ਚ ਬੇਨਤੀਆਂ ਕਰਦਾ ਰਹਿੰਦਾ ਵੀ ਭਾਈ ਤੁਸੀਂ ਇਸ ਗੱਲ ਨੂੰ ਚੁੱਕੋ। ਹਜੇ ਕੀਰਤਨ ਚੱਲਣਾ ਹੈ, ਭਾਈ ਸਾਹਿਬ ਬੈਠੇ ਨੇ, ਬੜੇ ਇੰਟਰਨੈਸ਼ਨਲ ਨਿਸ਼ਕਾਮ ਕੀਰਤਨੀ ਜਥੇ 'ਚ ਸੇਵਾ ਨਿਭਾ ਜਾਂਦੇ ਨੇ। ਗੁਰੂ ਪਾਤਸ਼ਾਹ, ਮੈਂ ਬੜੀ ਚਾਅ ਹੁੰਦਾ ਵੀ ਕੀਰਤਨੀਏ ਬੰਦੇ ਜਿਹੜੇ ਇੱਦਾਂ ਚਲੋ ਸੇਵਾ ਕਰਦੇ ਨੇ, ਇਹ ਵੀ ਹਰ ਕੋਲ ਨੂੰ ਦਾਤ ਨਹੀਂ ਹੁੰਦੀ, ਗੁਰੂ ਪਾਤਸ਼ਾਹ ਰਹਿਮਤ ਕਰਕੇ ਕਿਸੇ ਨੂੰ ਆਪਣੀ ਦਾਤ ਦਿੰਦੇ ਨੇ, ਪਰ ਸਾਰਾ ਕੁਛ ਨਾਲ ਦੇਖਣਾ ਪੈਂਦਾ, ਗੁਰੂ ਪਾਤਸ਼ਾਹ ਰਹਿਮਤ ਕਰਨ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦਿਆਂ ਹੋਇਆਂ ਨਾ ਧੱਕੇ ਖਾਓ ਇੱਧਰ ਉੱਧਰ, ਤੇ ਇਸ ਪਿੰਡ ਦੇ ਗੁਰਦੁਆਰਿਆਂ 'ਚ ਬੈਠੋ, ਉਹਦੀ ਗੋਲਕ 'ਚ ਪੈਸੇ ਪਾ ਕੇ ਘੁੰਮਣਾ ਦਾ ਜਿੰਨਾ ਵੀ ਪੈਸਾ ਇਹ ਘੁੰਮਣਾ ਵਿੱਚ ਲਾਓ। ਜੇ ਤੁਹਾਡਾ ਪੈਸਾ ਤੁਹਾਡੇ ਪਿੰਡ ਤੋਂ ਬਾਹਰ ਨਾ ਜਾਏ, ਮੈਂ ਨਾ ਇੱਥੇ ਜਿੱਦਾਂ ਅੱਜ ਲੰਗਰ ਪੰਜਾਬ ਸਿੰਘ ਦਾ ਤਿਆਰ ਹੋਇਆ, ਇਹਦੇ ਤਾਂ ਆਪਣੇ ਬੰਦੇ ਹੁੰਦੇ ਨੇ, ਆਪਣੇ ਪਿੰਡ ਦੇ ਦਸ ਮੁੰਡੇ ਤਿਆਰ ਕਰੋ ਲੰਗਰ ਨੂੰ। ਉਹ ਜਿਹੜਾ ਪੈਸਾ ਅਸੀਂ ਲੰਗਰੀ ਨੂੰ ਦੇਣਾ, ਉਹ ਕਿਹਨੂੰ ਦਈਏ? ਪਿੰਡ ਦੇ ਦਸਾਂ ਮੁੰਡਿਆਂ ਨੂੰ। ਸਾਡਾ ਪਿੰਡ ਦਾ ਪੈਸਾ ਪਿੰਡ ਵਿੱਚ ਹੀ ਰਹਿ ਜਾਏ। ਜੇ ਕੋਈ ਬਹੁਤੀ ਗੱਲ ਹੈ ਤੁਹਾਡੀ ਮੂਵੀ ਮਾਵੀ ਦੀ, ਇੱਕ ਅੱਧਾ ਮੁੰਡਾ ਪਿੰਡ ਦਾ ਮੂਵੀ ਵਾਲਾ ਖੜਾ ਕਰ ਲਿਆ, ਉਹਦੇ ਘਰ ਪੈਸਾ ਸਾਡੇ ਚਲੇ ਜਾਏ, ਕੋਈ ਗੱਲ ਨਹੀਂ, ਪਿੰਡ ਦਾ ਵੱਡਾ ਸਾਡਾ। ਮੇਰਾ ਪਿੰਡ ਮੇਰਾ ਘਰ ਬਣਾਓ। ਇਹ ਪਿੰਡ ਵਿੱਚ ਜਿਹੜਾ ਸਾਡੀ ਗੋਲਕ ਦਾ ਪੈਸਾ, ਉਹ ਜਿਹੜਾ ਇਸ ਲੋੜ ਬੰਦੇ ਦੇ ਮੂੰਹ 'ਚ ਜਾਣਾ, ਉਹ ਹੈਗਾ ਗੁਰੂ ਦਾ ਪੰਥ ਦਾ ਹੁਕਮ, ਗੁਰੂ ਕੀ ਗੋਲਕ ਗਰੀਬ ਦਾ। ਇਹ ਨਾ ਕਿਸੇ ਹੋਰ ਨਾਲ ਕਰਨਾ, ਹਿੰਦੂ ਨਾਲ ਨਹੀਂ ਇਹ ਕੰਮ ਕਰਨਾ, ਈਸਾਈ ਨਾਲ ਨਹੀਂ ਕਰਨਾ, ਇਹ ਤੁਸੀਂ ਕਰਨਾ ਸੀ। ਗੁਰੂ ਕੀ ਗੋਲਕ ਗਰੀਬ ਦਾ ਮੂੰਹ ਬਣਾਉਣਾ ਸੀ। ਭਾਵ ਜਿਹੜਾ ਵੀ ਪੈਸਾ ਗਰੀਬ ਦੇ ਮੂੰਹ 'ਚ ਗਿਆ, ਉਹ ਕਿੱਥੇ ਗਿਆ? ਬਾਬੇ ਨਾਨਕ ਦੀ ਗੋਲਕ। ਬਾਬੇ ਨਾਨਕ ਦੀ ਜਿਹੜੀ ਗੋਲਕ ਹੈ, ਉਹ ਸਟੀਲ ਦੀ ਨਹੀਂ ਹੈ, ਉਹ ਲੋਹੇ ਦੀ ਨਹੀਂ ਹੈ, ਉਹ ਲੱਕੜ ਦੀ ਨਹੀਂ ਹੈ, ਉਹ ਕਾਹਦੀ ਹੈ? ਗਰੀਬ ਦੇ ਮੂੰਹ ਦੀ ਗੋਲਕ। ਜਿਹੜਾ ਉੱਥੇ ਗਿਆ ਉਹ ਬਾਬੇ ਨਾਨਕ ਕੋਲ ਗਿਆ। ਇਸ ਕਰਕੇ ਜੇ ਤੁਹਾਡਾ ਪੈਸਾ ਇਹਦਾ ਰੁਕ ਜਾਏ, ਇਹਦੇ 'ਚ ਇੱਕ ਸਾਡਾ ਇਤਿਹਾਸਕ ਪੱਖ ਤੋਂ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਭਾਈ ਗੁਰਦਾਸ ਜੀ ਨੇ ਚੁੱਕ ਲਿਆ ਸੀ ਕੰਮ, ਵੀ ਪਿਰਥੀਆ ਸਾਰਾ ਮਾਲ ਖਿੱਚੀ ਜਾਂਦਾ ਤੇ ਅਰਜਨ ਦੇਵ ਤੇ ਲੰਗਰ ਖਸਤਾ ਹੋਇਆ, ਤੇ ਉਹਨੇ ਜਾ ਕੇ ਲੋਕਾਂ ਨੂੰ ਕਹਿ, ਸਿੱਖਾਂ ਨੂੰ ਕਹਿਣਾ ਸ਼ੁਰੂ ਕੀਤਾ ਵੀ ਗੁਰੂ ਤਾਂ ਹੈਗੇ ਅਰਜਨ ਦੇਵ, ਤੁਸੀਂ ਪਿਰਥੀਆ ਕੋਲ ਜਾ ਕੇ ਛਿੱਲ ਲਵਾਈ ਜਾਂਦੇ। ਤੇ ਉਹ ਆਂਦੇ ਵੀ ਨਹੀਂ ਨਹੀਂ, ਪਿਰਥੀਆ ਵੱਡਾ ਮੁੰਡਾ ਆ, ਉਹਨੂੰ ਪੱਗ ਬੰਨੀ ਹੈ, ਇਸ ਕਰਕੇ ਉਹੀ ਹੋਣਾ ਗੁਰੂ। ਤੇ ਉਹਨਾਂ ਨੂੰ ਪਤਾ ਨਹੀਂ, ਆਮ ਲੋਕਾਂ ਨੂੰ ਹੁੰਦਾ। ਫਿਰ ਉਹ ਆਂਦੇ ਵੀ ਚੰਗਾ ਉਹਦੇ ਕੋਲ ਵੀ ਜਾਓ, ਪਿਰਥੀਏ ਕੋਲ ਜਾਓ, ਪਰ ਪੈਸੇ ਨਾ ਚੜਾਇਓ। ਕਿਸੇ ਵੀ ਬਾਬੇ ਕੋਲ ਜਾ ਕੇ ਤੁਸੀਂ ਪੈਸੇ ਨਾ ਚੜਾਓ, ਕੋਈ ਚੀਜ਼ ਨੂੰ ਲੈ ਕੇ ਨਾ ਜਾਓ। ਦੋ ਤਿੰਨਾਂ ਮਹੀਨਿਆਂ 'ਚ ਬਾਬਾ ਤੁਹਾਨੂੰ ਹੱਥ ਜੋੜੂਗਾ ਵੀ ਇੱਥੇ ਆਉਣ ਦੀ ਤੁਹਾਡੀ ਕੋਈ ਲੋੜ ਨਹੀਂ ਹੈ ਹੁਣ।
ਉਹ ਉਹਦੇ ਕੋਲ ਗਏ, ਆਂਦੇ ਉਹਨਾਂ ਕੋਈ ਪੈਸੇ ਨਾ ਚੜਾਇਓ, ਉਹਦਾ ਪਿਰਥੀ ਦੇ ਜਾ ਕੇ ਦਰਸ਼ਨ ਮੇਲੇ ਕਰ ਲਓ। ਉਹ ਦਰਸ਼ਨ ਕਰਨ ਲੱਗੇ ਸੰਗਤ, ਤੇ ਉਹਨਾਂ ਦੇਖਿਆ ਵੀ ਕਿਸੇ ਨੇ ਆ ਕੇ ਮੱਥਾ ਨਹੀਂ ਟੇਕਿਆ, ਕਿਸੇ ਨੇ ਕੋਈ ਪੈਸਾ ਨਹੀਂ ਰੱਖਿਆ, ਕਿਸੇ ਨੇ ਕੋਈ ਕੱਪੜਾ ਨਹੀਂ ਦਿੱਤਾ। ਉਹ ਪੈ ਟੁੱਟ ਕੇ ਪੈ ਗਿਆ, ਇੱਥੇ ਕੀ ਲੈਣਾ ਹੈ, ਚਲੋ ਉੱਥੇ ਦਰਸ਼ਨ, ਉਹਦੇ ਅਰਜਨ ਦੇ ਦਰਸ਼ਨ ਕਰੋ, ਉਹਦੇ ਚਲੋ, ਇੱਥੇ ਕੀ ਲੈਣ ਡਏ। ਹੁਣ ਉਹ ਉੱਥੋਂ ਉੱਠ ਕੇ ਅਰਜਨ ਦੇਵ ਵੱਲ ਜਾਂਦੇ ਨੇ। ਜਦੋਂ ਅਰਜਨ ਦੇਵ ਵੱਲ ਜਾਂਦੇ ਨੇ, ਉਹ ਬੜੇ ਖੁਸ਼ ਹੁੰਦੇ ਨੇ ਵੀ ਗੁਰੂ ਕੀ ਸੰਗਤ ਆਈ ਹੈ, ਪਿਆਰ ਨਾਲ ਬਿਠਾਲਦੇ ਨੇ। ਹਾਂ, ਇਹਨਾਂ ਸੰਗਤਾਂ ਨੂੰ ਜਿੱਦਾਂ ਦਾ ਜਲ ਪਾਣੀ ਹੈ ਵੀ ਛਕਾਓ, ਇਹ ਦੂਰੋਂ ਚੱਲ ਕੇ ਆਏ ਨੇ। ਉੱਧਰ ਬੜਾ ਹਲੀਮੀ ਸੀ ਤੇ ਉੱਧਰ ਬੜੀ ਆਕੜ ਸੀ। ਹੁਣ ਸਿੱਖਾਂ ਨੂੰ ਜਾ ਕੇ ਭਾਈ ਗੁਰਦਾਸ ਕੋਲ ਪਹੁੰਚਦੇ ਨੇ ਵੀ ਕੀ ਦੇਖਿਆ? ਆਖਾ ਉੱਧਰ ਤਾਂ ਸਾਨੂੰ ਏਦਾਂ ਝਿੜਕਾਂ ਪਈਆਂ। ਆਖਾ ਉੱਧਰੋਂ ਕੀ ਹੋਇਆ? ਆਖਾ ਉੱਧਰ ਤਾਂ ਇਸ ਤਰੀਕੇ ਦਾ ਵਤੀਰਾ ਹੋਇਆ। ਆਂਦੇ ਫਿਰ ਤੁਹਾਨੂੰ ਤਾਂ ਕਹਿੰਦੇ ਆ ਵੀ ਇਹ ਗੁਰੂ ਵਿੱਚ ਕੁਛ ਐਸੀਆਂ ਗੱਲਾਂ ਵੀ ਹੁੰਦੀਆਂ ਨੇ, ਉਹ ਥੋੜ੍ਹਾ ਚ ਉਹਦੇ ਚ ਨਿਮਰਤਾ ਵੀ ਹੁੰਦੀ ਹੈ, ਸਹਿਣਸ਼ੀਲਤਾ ਵੀ ਹੁੰਦੀ ਹੈ। ਤੁਸੀਂ ਐਵੇਂ ਨਾ ਧੱਕੇ ਖਾਓ। ਇਹ ਗੁਰੂ ਨਾਨਕ ਦੀ ਗੱਦੀ ਦਾ ਇਹ ਨਹੀਂ ਵੀ ਵੱਡੇ ਮੁੰਡੇ ਨੂੰ ਮਿਲਣੀ ਹੈ, ਸ਼੍ਰੀ ਚੰਦ ਨੂੰ ਮਿਲ ਜਾਣੀ ਸੀ, ਦਾਤੂ ਜੀ ਨੂੰ ਮਿਲ ਜਾਣੀ ਸੀ। ਇਹ ਜਿਹੜਾ ਯੋਗ ਹੈ ਉਹਨੂੰ ਹੀ ਮਿਲਦੀ ਹੈ। ਤੇ ਇਸ ਟਾਈਮ ਜਿਹੜਾ ਸਮੇਂ ਦਾ ਗੁਰੂ ਹੈ ਉਹ ਹੈਗਾ ਸ਼੍ਰੀ ਗੁਰੂ ਅਰਜਨ ਦੇਵ। ਉੱਥੇ ਜਾਓ। ਫਿਰ ਹੌਲੀ ਹੌਲੀ ਪਿਰਥੀ ਦਾ ਸਾਰਾ ਰੁਜ਼ਗਾਰ ਬੰਦ ਹੋ ਗਿਆ। ਜਦੋਂ ਰੁਜ਼ਗਾਰ ਬੰਦ ਹੋਇਆ, ਫਿਰ ਆ ਕੇ ਗੁਰੂ ਅਰਜਨ ਦੇਵ ਦੇ ਦਰਬਾਰ 'ਚ ਆ ਕੇ ਬੇਨਤੀ ਕੀਤੀ ਵੀ ਮੇਰਾ ਵੀ ਕੋਈ ਸੋਚੋ, ਮੈਂ ਤਾਂ ਹੁਣ ਭੁੱਖਾ ਮਰਨ ਲੱਗਿਆ। ਫਿਰ ਆਂਦੇ ਕੋਈ ਨਹੀਂ ਵੀਰਾ, ਤੂੰ ਵੱਡਾ ਭਰਾ ਆ, ਗੁਰੂ ਨਾਨਕ ਦਾ ਖਾਨਦਾਨ ਵਿੱਚੋਂ ਹੈ ਤੂੰ, ਕੋਈ ਨਹੀਂ, ਇਹਨੂੰ ਇੰਨੀਆਂ ਜਿਹੜੀਆਂ ਫਲਾਨੀ ਮਾਰਕੀਟ ਆ, ਜਿਹੜੀ ਉਹ ਮਾਈ ਸੇਵਾ ਬਾਜ਼ਾਰ ਦੀ ਮਾਰਕੀਟ ਆ, ਜਾਂ ਫਲਾਨੀ ਮਾਰਕੀਟ ਜਿਹੜੀ ਬਣਾਈਆਂ ਗੁਰੂ ਨੇ ਦੁਕਾਨਾਂ, ਇਹਨਾਂ ਸਾਰਾ ਕਿਰਾਇਆ ਇਹਨੂੰ ਪਿਰਥੀਏ ਨੂੰ ਦਿਓ, ਇਹ ਚੰਗਾ ਬੰਦਾ ਖਾਣਾ ਪਾਣਾ ਖਾਏ, ਸਾਨੂੰ ਕੋਈ ਲੋੜ ਨਹੀਂ ਪੈਸੇ ਦੀ। ਇਹ ਮੇਰਾ ਮਤਲਬ ਫੇਰ ਵੀ ਗੁਰੂ ਇੰਨਾ ਦਿਆਲ ਹੈ, ਇੰਨਾ ਪਰਉਪਕਾਰੀ ਹੈ। ਤੇ ਇਸ ਕਰਕੇ ਅੱਜ ਉਹ ਭਾਈ ਗੁਰਦਾਸ ਜਾਂ ਭਾਈ ਬੁੱਢੇ ਨੂੰ ਲੋੜ ਹੈ ਵੀ ਲੋਕਾਂ ਨੂੰ ਕਹਿਣ ਦੀ ਲੋੜ ਹੈ ਵੀ ਅੱਜ ਲੋਕੋ ਤੁਹਾਡਾ ਗੁਰੂ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ, ਕਸ਼ਮੀਰ ਦੇ ਸਿੱਖਾਂ ਦਾ ਗੁਰੂ, ਪਾਕਿਸਤਾਨ ਦੇ ਸਿੱਖਾਂ ਦਾ ਗੁਰੂ, ਅਫਗਾਨਿਸਤਾਨ ਦੇ ਸਿੱਖਾਂ ਦਾ ਗੁਰੂ, ਅਮਰੀਕਾ ਦੇ ਸਿੱਖਾਂ ਦਾ ਗੁਰੂ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਥੇ ਜੁੜੋ ਤੇ ਇਕੱਠੇ ਹੋ ਕੇ ਇਹ ਕੌਮ ਨੂੰ ਅੱਗੇ ਲੈ ਕੇ ਚੱਲੀਏ। ਆਪਣੇ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਦਿਓ ਤੇ ਨਾਲ ਨਾਲ ਆਪਣੇ ਖਰਚ ਸੰਕੋਚ ਰੱਖੋ। ਗੁਰਦੁਆਰੇ ਦੇ ਲੰਗਰ ਹਾਲ ਨੂੰ ਵਰਤਣ ਦਾ ਯਤਨ ਕਰੋ, ਉੱਥੋਂ ਦੀ ਸਾਊਂਡ ਵਰਤੋ, ਉੱਥੋਂ ਦੇ ਚੁਰਾਂ ਵਰਤੋ, ਉੱਥੋਂ ਦੇ ਭਾਂਡੇ ਵਰਤੋ। ਗਰੀਬ ਅਮੀਰ ਦੇ ਸਾਂਝੇ ਸਮਾਗਮ ਹੁੰਦੇ ਨੇ। ਇਸ ਕਰਕੇ ਹੁਣ ਤੁਹਾਨੂੰ ਇਹ ਸੋਚਣਾ ਪੈਣਾ ਵੀ ਤੁਹਾਡੀ ਆਮਦਨ ਇੱਕ ਪਾਸੋਂ ਆਣੀ ਹੈ ਤੇ ਖਰਚ ਤੁਹਾਡੇ ਨੜਿਨਵੇਂ ਖੜੇ ਹੋਏ ਨੇ। ਹੁਣ ਤੁਹਾਨੂੰ ਖਰਚਾਂ ਵੱਲ ਧਿਆਨ ਦੇਣਾ ਪੈਣਾ ਵੀ ਕਿਹੜਾ ਕਿਹੜਾ ਖਰਚ ਰੋਕਣਾ ਪੈਣਾ ਆ। ਦੁਖੀ ਹੋ ਕੇ ਸਾਨੂੰ ਇਹ ਕਹਿਣਾ ਪੈਂਦੀ ਹੈ ਵੀ ਹਿਮਾਚਲ ਦੀ ਬੱਤੀ ਦੋ ਰੁਪਈਏ ਯੂਨਿਟ ਹੈ ਤੇ ਦਿੱਲੀ ਦੀ ਬੱਤੀ ਦੋ ਰੁਪਈਏ ਯੂਨਿਟ ਹੈ ਤੇ ਪੰਜਾਬ ਦੀ ਬੱਤੀ ਗਿਆਰਾਂ ਰੁਪਈਏ ਯੂਨਿਟ ਹੈ। ਹਿਮਾਚਲ ਦੋ ਰੁਪਈਏ ਯੂਨਿਟ, ਦਿੱਲੀ 'ਚ ਦੋ ਰੁਪਈਏ ਯੂਨਿਟ।
ਇੱਕ ਸਾਈਡ ਤੇ ਉਹ ਹੈ, ਇੱਕ ਸਾਈਡ ਤੇ ਦਿੱਲੀ ਅਗਲੇ ਪਾਸੇ, ਤੇ ਵਿੱਚ ਕੀ ਹੈ? ਪੰਜਾਬ। ਤੇ ਪੰਜਾਬ ਦੀ ਬੱਤੀ ਗਿਆਰਾਂ ਰੁਪਏ ਯੂਨਿਟ, ਗਊ ਟੈਕਸ, ਬਹੁਤ ਕੁਛ ਹੈ ਤੁਹਾਡੇ ਨਾਲ ਹੋ ਰਿਹਾ। ਤੁਹਾਡੇ ਬਾਰੇ ਕਿਸੇ ਨੂੰ ਹਜੇ ਤੱਕ ਸੋਚ ਨਹੀਂ ਹੈ, ਤੇ ਨਾ ਤੁਸੀਂ ਆਪਣੇ ਬਾਰੇ ਇੰਨੀ ਰਹੇ, ਸ਼ਰਾਬ ਪੀ ਪੀ ਕੇ ਤੁਸੀਂ ਬੁੱਧੀ ਭ੍ਰਿਸ਼ਟ ਕੀਤੀ ਹੈ, ਤੁਸੀਂ ਆਪਣੇ ਬਾਰੇ ਸੋਚਣ ਜੋਗੇ ਨਹੀਂ ਰਹੇ, ਆਪਣੇ ਨਿਆਣਿਆਂ ਬਾਰੇ ਸੋਚਣ ਜੋਗੇ ਨਹੀਂ ਰਹੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ, ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ। ਗੁਰੂ ਦੀ ਗੋਦ ਵਿੱਚ ਬੈਠਣਾ ਸਿੱਖੋ, ਫਿਰ ਕਿਤੇ ਨਾ ਜਾਓ, ਕਿਸੇ ਪਾਸੇ ਨਾ ਦੌੜੋ। ਔਰ ਜਦ ਗੁਰੂ ਤੁਹਾਨੂੰ ਕਹੂਗਾ ਵੀ ਤੈਨੂੰ ਇਹ ਬਾਹਰੋਂ ਕੋਈ ਵੀ ਚੀਜ਼ ਨਹੀਂ ਲੱਭਣੀ, ਤੈਨੂੰ ਜਿਹੜੀ ਵੀ ਚੀਜ਼ ਲੱਭਣੀ ਉਹ ਕਿੱਥੋਂ ਲੱਭਣੀ ਹੈ? ਤੈਨੂੰ ਤੇਰੇ ਅੰਦਰੋਂ ਹੀ ਲੱਭਣੀ, ਜਿਹੜੀ ਚੀਜ਼ ਲੱਭਣੀ, ਤੈਨੂੰ ਬਾਹਰੋਂ ਕੋਈ ਚੀਜ਼ ਨਹੀਂ ਲੱਭਣੀ। ਬਾਹਰੋਂ ਭਟਕਣਾ ਹੀ ਹੈ, ਜਿੰਨੀ ਮਰਜ਼ੀ ਭਟਕਣਾ ਪਾ ਲੈ, ਚੀਜ਼ ਜਿਹੜੀ ਤੇਰੀ ਇੱਥੇ ਜੇ ਮੈਂ ਅੰਦਰ ਰੱਖੀ ਵੀ ਹੈ ਤੇ ਆਹ ਤੈਨੂੰ ਰਾਹ ਦਿੱਤਾ ਆ ਨਾਮ ਦਾ, ਇਹ ਰਸਤੇ ਨਾਲ ਅੰਦਰ ਨੂੰ ਵੜਨਾ ਸ਼ੁਰੂ ਕਰ ਤੇ ਹੌਲੀ ਹੌਲੀ ਸ਼ਾਇਦ ਤੈਨੂੰ ਇਹ ਚੀਜ਼ ਪ੍ਰਾਪਤ ਜੇ ਬਖਸ਼ਿਸ਼ ਹੋ ਗਈ ਗੁਰਪ੍ਰਸਾਦ ਦੀ ਤੇ ਹੋ ਜਾਊਗੀ, ਤੈਨੂੰ ਕਾਫੀ ਰਾਹੀ ਤੋਂ ਹੋ ਜਾਊਗੀ, ਤੇਰਾ ਸਫ਼ਰ ਕੁਛ ਤੈਅ ਜ਼ਰੂਰ ਹੋ ਜਾਊਗਾ। ਜੇ ਦੋਹਰੇ ਵੀ ਆਏਗਾ ਤਾਂ ਉੱਥੋਂ ਸਫ਼ਰ ਫਿਰ ਸ਼ੁਰੂ ਕਰ ਲੇਗਾ। ਇਸ ਕਰਕੇ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਏ ਦਾਸ ਵੱਲੋਂ ਆਪ ਜੀ ਦੀ ਸੇਵਾ ਨਿਭਾਉਂਦਿਆਂ ਮੈਂ ਭਾਈ ਸਾਹਿਬ ਨੂੰ ਵੀ ਕਹਿਣ ਡਿਆ ਸੀ, ਮਹਿੰਗਾ ਸਿੰਘ ਨੂੰ, ਵੀ ਮੇਰੀ ਸਿਹਤ ਬਹੁਤ ਡਾਊਨ ਜਾ ਰਹੀ ਹੈ, ਮੈਨੂੰ ਮਜਬੂਰ ਨਾ ਕੀਤਾ ਜਾਏ ਕਿਸੇ ਸਮਾਗਮ ਤੇ ਆਉਣ ਵਾਸਤੇ। ਸਮਾਗਮ ਬੇਸ਼ੱਕ ਦਿਹਾੜੀ ਦੇ ਤਿੰਨ ਤਿੰਨ ਚੱਲਣ, ਬੜੀ ਖੁਸ਼ੀ ਹੈ। ਤੁਸੀਂ ਇਕੱਠੇ ਹੋ ਕੇ ਇੱਕ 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 ਇਹੋ ਇੱਕ ਜਥਾ ਬਣਾਉਣ ਦਾ ਮਤਲਬ ਇਹ ਹੁੰਦਾ ਵੀ ਜਥੇ 'ਚ ਕੋਈ ਬੰਦੇ ਆ ਜਾਂਦੇ ਨੇ, ਕਈ ਬੰਦੇ ਨਿਕਲ ਜਾਂਦੇ ਨੇ, ਜਥਾ ਉਵੇਂ ਦਾ ਉਵੇਂ ਚੱਲਿਆ ਰਹਿੰਦਾ। ਕੋਈ ਇੱਧਰੋਂ ਦਰਿਆ 'ਚ ਪੈ ਗਈ ਬਾੜਾ, ਕੋਈ ਬਾੜਾ ਟੁੱਟ ਕੇ ਇਹਦੇ ਪਾਸੇ ਚਲੇ ਗਿਆ, ਪਰ ਦਰਿਆ ਆਪਣੀ ਮੰਜ਼ਿਲ ਵੱਲ ਨੂੰ ਵੱਧਦਾ ਵੱਧਦਾ ਸਮੁੰਦਰ ਵੱਲ ਨੂੰ ਤੁਰਿਆ ਰਹਿੰਦਾ। ਤੁਸੀਂ ਆਪਣੇ ਮੂਲ ਤੱਤ ਵੱਲ ਨੂੰ ਵਧਣਾ ਹੈ ਗੁਰੂ ਨਾਨਕ ਦੇਵ ਦੇ ਘਰ ਨੂੰ। ਤੇ ਇਹ ਨਹੀਂ ਵੀ ਇਹ ਮੇਰੇ ਤੋਂ ਬਿਨਾਂ ਕੀਰਤਨ ਨਹੀਂ ਚੱਲਣੇ ਜਾਂ ਭਾਈ ਦਿਲਬਾਗ ਸਿੰਘ ਤੋਂ ਬਿਨਾਂ ਕੀਰਤਨ ਨਹੀਂ ਚੱਲਣੇ, ਜਾਂ ਜੇ ਤੁਸੀਂ ਇਕੱਠੇ ਰਹੋਗੇ ਤਾਂ ਸਭ ਕੁਝ ਰਹੂਗਾ।